ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਅਸੀਂ 3 ਦਿਨਾਂ ਤੋਂ ਭੁੱਖੇ ਹਾਂ, ਕੀ ਸਾਨੂੰ ਥੋੜ੍ਹਾ ਖਾਣਾ ਮਿਲੇਗਾ? ਹਾਂ ਬੇਟਾ, ਅੱਜ ਵੀ ਤੇ ਰੋਜ਼ ਵੀ। ਇੱਕ ਫੁੱਟਪਾਥ ਉੱਤੇ ਖਾਣਾ ਵੇਚਣ ਵਾਲੀ ਮਹਿਲਾ ਰੋਜ਼ਾਨਾ ਤਿੰਨ ਅਨਾਥ ਬੱਚਿਆਂ ਨੂੰ ਪੇਟ ਭਰ ਕੇ ਖਾਣਾ ਖਵਾਉਂਦੀ ਸੀ। 25 ਸਾਲਾਂ ਬਾਅਦ ਉਸੇ ਢਾਬੇ ਦੇ ਸਾਹਮਣੇ ਤਿੰਨ ਆਲੀਸ਼ਾਨ ਗੱਡੀਆਂ ਆ ਕੇ ਰੁਕੀਆਂ। ਗੱਡੀਆਂ ਵਿੱਚੋਂ ਤਿੰਨ ਅਮੀਰ ਆਦਮੀ ਉਤਰੇ। ਉਹਨਾਂ ਨੇ ਉਸ ਗਰੀਬ ਬਜ਼ੁਰਗ ਔਰਤ ਦੇ ਪੈਰ ਛੂਹੇ ਤੇ ਉਸ ਦੀ ਜ਼ਿੰਦਗੀ ਬਦਲ ਦਿੱਤੀ। ਦੋਸਤੋ, ਦਿਲ ਨੂੰ ਛੂਹ ਲੈਣ ਵਾਲੀ ਇਸ ਕਹਾਣੀ ਦੀ ਪੂਰੀ ਸੱਚਾਈ ਜਾਣਨ ਲਈ ਇਸ ਨੂੰ ਅੰਤ ਤੱਕ ਜ਼ਰੂਰ ਸੁਣੋ। ਸ਼ਾਂਤੀਪੁਰ ਦੀਆਂ ਤੰਗ ਗਲੀਆਂ ਦੇ ਵਿਚਕਾਰ ਬਣਿਆ ਉਹ ਛੋਟਾ ਜਿਹਾ ਘਰ, ਜਿਸ ਦੇ ਮੁੱਖ ਦਰਵਾਜ਼ੇ 'ਤੇ ਚਮੇਲੀ ਦੀ ਵੇਲ ਲਿਪਟੀ ਹੋਈ ਸੀ, ਲਕਸ਼ਮੀ ਅਤੇ ਰੋਹਨ ਦਾ ਰਹਿਣ ਬਸੇਰਾ ਸੀ। ਲਕਸ਼ਮੀ ਲਈ ਉਹ ਘਰ ਸਿਰਫ਼ ਇੱਟਾਂ-ਪੱਥਰਾਂ ਦਾ ਢਾਂਚਾ ਨਹੀਂ ਸੀ, ਸਗੋਂ ਉਸ ਦੇ ਸੁਪਨਿਆਂ ਦਾ ਮੰਦਰ ਸੀ। ਰੋਹਨ, ਜੋ ਇੱਕ ਨਿੱਜੀ ਦਫ਼ਤਰ ਵਿੱਚ ਮਾਮੂਲੀ ਕਲਰਕ ਸੀ, ਸੁਭਾਅ ਦਾ ਬਹੁਤ ਸਰਲ ਤੇ ਮਿੱਠਾ ਬੋਲਣ ਵਾਲਾ ਸੀ। ਉਹਨਾਂ ਦੀ ਸ਼ਾਦੀ ਨੂੰ 5 ਸਾਲ ਹੋ ਚੁੱਕੇ ਸਨ। ਇਹਨਾਂ 5 ਸਾਲਾਂ ਵਿੱਚ ਪਿਆਰ ਤਾਂ ਬਹੁਤ ਸੀ, ਪਰ ਘਰ ਦੇ ਵਿਹੜੇ ਵਿੱਚ ਉਹ ਕਿਲਕਾਰੀ ਨਹੀਂ ਗੂੰਜੀ ਸੀ, ਜਿਸ ਦੀ ਹਸਰਤ ਹਰ ਸੁਹਾਗਣ ਨੂੰ ਹੁੰਦੀ ਹੈ। ਲਕਸ਼ਮੀ ਅਕਸਰ ਸ਼ਾਮ ਨੂੰ ਖਿੜਕੀ ਕੋਲ ਬੈਠ ਕੇ ਗੁਆਂਢ ਦੇ ਬੱਚਿਆਂ ਨੂੰ ਖੇਡਦੇ ਦੇਖਦੀ ਤੇ ਚੁੱਪਚਾਪ ਆਪਣੀ ਸੁੰਨੀ ਗੋਦ 'ਤੇ ਹੱਥ ਰੱਖ ਲੈਂਦੀ। ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਬੈਰਾਗਤਾ ਤੇ ਉਦਾਸੀ ਤੈਰ ਜਾਂਦੀ, ਜਿਸ ਨੂੰ ਉਹ ਦੁਨੀਆ ਤੋਂ ਛੁਪਾ ਕੇ ਰੱਖਦੀ ਸੀ। ਇਸ ਉਦਾਸੀ ਨੂੰ ਉਸ ਦੀ ਸੱਸ ਵਿੱਦਿਆ ਦੇਵੀ ਹੋਰ ਵੀ ਗਹਿਰਾ ਕਰ ਦਿੰਦੀ ਸੀ। ਵਿੱਦਿਆ ਦੇਵੀ ਦਾ ਸੁਭਾਅ ਕਿਸੇ ਸਖ਼ਤ ਚਟਾਨ ਵਰਗਾ ਸੀ, ਜਿਸ ਦੀ ਕੜਵਾਹਟ ਲਕਸ਼ਮੀ ਨੂੰ ਰੋਜ਼ ਸਹਿਣੀ ਪੈਂਦੀ ਸੀ। ਇੱਕ ਸਵੇਰ ਜਦੋਂ ਲਕਸ਼ਮੀ ਵਿਹੜੇ ਦੀ ਸਫ਼ਾਈ ਕਰ ਰਹੀ ਸੀ, ਵਿੱਦਿਆ ਦੇਵੀ ਨੇ ਤਾਅਨਾ ਮਾਰਦਿਆਂ ਕਿਹਾ, "5 ਸਾਲ ਹੋ ਗਏ ਲਕਸ਼ਮੀ, ਜੇ ਰੋਹਨ ਨੇ ਕਿਸੇ ਅਜਿਹੀ ਕੁੜੀ ਨਾਲ ਵਿਆਹ ਕੀਤਾ ਹੁੰਦਾ ਜੋ ਉਸ ਨੂੰ ਵੰਸ਼ ਦੇ ਪਾਉਂਦੀ, ਤਾਂ ਅੱਜ ਮੇਰੀਆਂ ਬੁੱਢੀਆਂ ਅੱਖਾਂ ਨੂੰ ਆਪਣੇ ਪੋਤੇ ਦਾ ਮੂੰਹ ਦੇਖਣ ਨੂੰ ਮਿਲ ਜਾਂਦਾ। ਤੂੰ ਤਾਂ ਪੱਥਰ ਦੀ ਮੂਰਤ ਨਿਕਲੀ, ਜਿਸ ਨਾਲ ਸਿਰਫ਼ ਉਮੀਦਾਂ ਹੀ ਟੁੱਟਦੀਆਂ ਨੇ।" ਲਕਸ਼ਮੀ ਦੇ ਹੱਥੋਂ ਝਾੜੂ ਛੁੱਟ ਗਿਆ। ਉਸ ਦੀਆਂ ਪਲਕਾਂ ਭਿੱਜ ਗਈਆਂ, ਪਰ ਉਸ ਨੇ ਪਲਟ ਕੇ ਕੋਈ ਜਵਾਬ ਨਹੀਂ ਦਿੱਤਾ। ਬੱਸ ਹੌਲੀ ਜਿਹੀ ਰਸੋਈ ਵਿੱਚ ਚਲੀ ਗਈ ਤੇ ਆਪਣੀਆਂ ਸਿਸਕੀਆਂ ਨੂੰ ਪੱਲੇ ਵਿੱਚ ਦਬਾ ਲਿਆ। ਰੋਹਨ ਆਪਣੀ ਪਤਨੀ ਦੀ ਇਸ ਖਾਮੋਸ਼ ਪੀੜ ਨੂੰ ਸਮਝਦਾ ਸੀ। ਇੱਕ ਰਾਤ ਉਸ ਨੇ ਲਕਸ਼ਮੀ ਦਾ ਹੱਥ ਆਪਣੇ ਹੱਥ ਵਿੱਚ ਲੈ ਕੇ ਬੜੇ ਕੋਮਲ ਲਹਿਜੇ ਵਿੱਚ ਕਿਹਾ, "ਲਕਸ਼ਮੀ, ਮੈਂ ਤੈਨੂੰ ਇਸ ਘੁਟਨ ਭਰੇ ਮਾਹੌਲ ਤੋਂ ਦੂਰ ਲੈ ਕੇ ਜਾਣਾ ਚਾਹੁੰਦਾ ਹਾਂ। ਚਲੋ, ਕੁਝ ਦਿਨ ਮਨਾਲੀ ਦੀਆਂ ਵਾਦੀਆਂ ਵਿੱਚ ਬਿਤਾਉਂਦੇ ਹਾਂ। ਉੱਥੋਂ ਦਾ ਸਕੂਨ ਸ਼ਾਇਦ ਤੇਰੇ ਜ਼ਖ਼ਮਾਂ 'ਤੇ ਮੱਲ੍ਹਮ ਲਗਾ ਦੇਵੇ।" ਲਕਸ਼ਮੀ ਨੇ ਮਨ੍ਹਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਰੋਹਨ ਦੀਆਂ ਅੱਖਾਂ ਵਿੱਚ ਛੁਪੇ ਪਿਆਰ ਨੂੰ ਦੇਖ ਕੇ ਟਾਲ ਨਾ ਸਕੀ। ਮਨਾਲੀ ਦੀਆਂ ਬਰਫ਼ੀਲੀਆਂ ਹਵਾਵਾਂ ਤੇ ਪਹਾੜਾਂ ਦੀ ਉੱਚਾਈ ਦੇ ਵਿਚਕਾਰ ਦਿਨ ਕਿਸੇ ਜਾਦੂ ਵਾਂਗ ਬੀਤ ਰਹੇ ਸਨ। ਉੱਥੇ ਹੀ ਇੱਕ ਪੁਰਾਣੇ ਸ਼ਿਵ ਮੰਦਰ ਦੀਆਂ ਪੌੜੀਆਂ 'ਤੇ ਉਹਨਾਂ ਦੀ ਮੁਲਾਕਾਤ ਇੱਕ ਸਿੱਧੀ ਪਹਾੜੀ ਬਾਬਾ ਨਾਲ ਹੋਈ। ਬਾਬਾ ਦੀ ਚਿੱਟੀ ਦਾੜ੍ਹੀ ਤੇ ਚਮਕਦੀਆਂ ਅੱਖਾਂ ਨੇ ਜਿਵੇਂ ਲਕਸ਼ਮੀ ਦੇ ਅੰਦਰਲੇ ਮਨ ਨੂੰ ਪੜ੍ਹ ਲਿਆ ਹੋਵੇ।
ਲਕਸ਼ਮੀ ਦਾ ਦੁੱਖ ਜਾਣ ਕੇ ਬਾਬਾ ਨੇ ਉਸ ਨੂੰ ਕੁਝ ਪਹਾੜੀ ਜੜੀਆਂ-ਬੂਟੀਆਂ ਦਿੱਤੀਆਂ ਤੇ ਉਸ ਦੇ ਸਿਰ 'ਤੇ ਹੱਥ ਰੱਖ ਕੇ ਅਸੀਸ ਦਿੰਦਿਆਂ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, "ਧੀਰਜ ਰੱਖ ਬੇਟੀ, ਕੁਦਰਤ ਕਦੇ ਕਿਸੇ ਦਾ ਹੱਥ ਖਾਲੀ ਨਹੀਂ ਛੱਡਦੀ। ਹੁਣ ਤੇਰੀ ਗੋਦ ਸੁੰਨੀ ਨਹੀਂ ਰਹੇਗੀ। ਇਹ ਮਹਾਂਦੇਵ ਦਾ ਸੰਕੇਤ ਹੈ।" ਉਹਨਾਂ ਸ਼ਬਦਾਂ ਨੇ ਲਕਸ਼ਮੀ ਦੇ ਮੁਰਝਾਏ ਮਨ ਨੂੰ ਉਮੀਦ ਦੀ ਇੱਕ ਨਵੀਂ ਕਿਰਨ ਜਗਾ ਦਿੱਤੀ। ਮਨਾਲੀ ਤੋਂ ਪਰਤਣ ਤੋਂ ਬਾਅਦ ਲਕਸ਼ਮੀ ਦੇ ਦਿਨ ਬਦਲਣ ਲੱਗੇ। ਉਸ ਨੂੰ ਅਕਸਰ ਥਕਾਵਟ ਮਹਿਸੂਸ ਹੁੰਦੀ ਤੇ ਸਵੇਰ ਵੇਲੇ ਜੀਅ ਕੱਚਾ ਹੋਣ ਲੱਗਦਾ। ਇੱਕ ਦੁਪਹਿਰ ਜਦੋਂ ਉਹ ਘਰ ਦੇ ਜਾਲੇ ਸਾਫ਼ ਕਰ ਰਹੀ ਸੀ, ਤਾਂ ਅਚਾਨਕ ਉਸ ਦੇ ਸਿਰ ਵਿੱਚ ਤੇਜ਼ ਚੱਕਰ ਆਇਆ ਤੇ ਉਹ ਫਰਸ਼ 'ਤੇ ਬੇਹੋਸ਼ ਹੋ ਕੇ ਡਿੱਗ ਪਈ। ਜਦੋਂ ਉਸ ਦੀਆਂ ਅੱਖਾਂ ਖੁੱਲ੍ਹੀਆਂ ਤਾਂ ਉਸ ਨੇ ਖੁਦ ਨੂੰ ਰੋਹਨ ਦੀ ਗੋਦ ਵਿੱਚ ਪਾਇਆ। ਰੋਹਨ ਦੇ ਚਿਹਰੇ 'ਤੇ ਡੂੰਘੀ ਚਿੰਤਾ ਸੀ। ਉਹ ਉਸ ਨੂੰ ਪਾਣੀ ਪਿਲਾਉਂਦਿਆਂ ਘਬਰਾ ਕੇ ਬੋਲਿਆ, "ਲਕਸ਼ਮੀ, ਤੂੰ ਠੀਕ ਤਾਂ ਹੈਂ? ਮੈਂ ਤੈਨੂੰ ਹੁਣੇ ਡਾਕਟਰ ਕੋਲ ਲੈ ਕੇ ਜਾਂਦਾ ਹਾਂ।" ਉਦੋਂ ਹੀ ਅਚਾਨਕ ਰੋਹਨ ਦੇ ਫ਼ੋਨ ਦੀ ਘੰਟੀ ਵੱਜੀ। ਉਸ ਦੇ ਦਫ਼ਤਰ ਤੋਂ ਫ਼ੋਨ ਸੀ। ਕੰਪਨੀ ਦੇ ਇੱਕ ਵੱਡੇ ਪ੍ਰੋਜੈਕਟ ਵਿੱਚ ਭਾਰੀ ਤਕਨੀਕੀ ਖ਼ਰਾਬੀ ਆ ਗਈ ਸੀ ਤੇ ਉਸ ਦਾ ਤੁਰੰਤ ਪਹੁੰਚਣਾ ਬਹੁਤ ਜ਼ਰੂਰੀ ਸੀ। ਰੋਹਨ ਨੇ ਬੇਹੱਦ ਮਜਬੂਰੀ ਵਿੱਚ ਲਕਸ਼ਮੀ ਦੇ ਮੱਥੇ ਨੂੰ ਚੁੰਮਦਿਆਂ ਕਿਹਾ, "ਲਕਸ਼ਮੀ, ਮੈਨੂੰ ਆਫ਼ਿਸ ਨਿਕਲਣਾ ਹੀ ਪਵੇਗਾ। ਤੂੰ ਟੈਕਸੀ ਕਰਕੇ ਨੇੜੇ ਵਾਲੇ ਕਲੀਨਿਕ ਚਲੀ ਜਾ। ਮੈਂ ਸਿੱਧਾ ਉੱਥੇ ਹੀ ਪਹੁੰਚਣ ਦੀ ਕੋਸ਼ਿਸ਼ ਕਰਾਂਗਾ। ਆਪਣਾ ਧਿਆਨ ਰੱਖੀਂ, ਮੇਰੀ ਜਾਨ।" ਕਲੀਨਿਕ 'ਤੇ ਪਹੁੰਚਣ 'ਤੇ ਡਾਕਟਰ ਨੇ ਮੁਸਕਰਾਉਂਦੇ ਹੋਏ ਕਿਹਾ, "ਮੁਬਾਰਕ ਹੋਵੇ ਲਕਸ਼ਮੀ ਜੀ, ਤੁਸੀਂ ਮਾਂ ਬਣਨ ਵਾਲੇ ਹੋ।" ਲਕਸ਼ਮੀ ਨੂੰ ਲੱਗਿਆ ਜਿਵੇਂ ਪੂਰੀ ਕਾਇਨਾਤ ਥੰਮ ਗਈ ਹੋਵੇ। ਉਸ ਦੀਆਂ ਅੱਖਾਂ ਵਿੱਚੋਂ ਖੁਸ਼ੀ ਦੇ ਹੰਝੂ ਵਹਿ ਤੁਰੇ। ਉਸ ਨੇ ਕੰਬਦੇ ਹੱਥਾਂ ਨਾਲ ਤੁਰੰਤ ਰੋਹਨ ਨੂੰ ਫ਼ੋਨ ਲਗਾਇਆ। ਰੋਹਨ ਉਸ ਸਮੇਂ ਆਪਣੀ ਕਾਰ ਵਿੱਚ ਬਹੁਤ ਤੇਜ਼ ਰਫ਼ਤਾਰ ਨਾਲ ਹਾਈਵੇ 'ਤੇ ਜਾ ਰਿਹਾ ਸੀ। ਜਿਵੇਂ ਹੀ ਉਸ ਨੇ ਫ਼ੋਨ ਚੁੱਕਿਆ, ਲਕਸ਼ਮੀ ਨੇ ਖੁਸ਼ੀ ਵਿੱਚ ਚਹਿਕਦੇ ਹੋਏ ਤੇ ਸਿਸਕੀਆਂ ਲੈਂਦਿਆਂ ਕਿਹਾ, "ਰੋਹਨ, ਸੁਣੋ, ਅਸੀਂ ਮਾਂ-ਬਾਪ ਬਣਨ ਵਾਲੇ ਹਾਂ। ਬਾਬਾ ਦਾ ਅਸ਼ੀਰਵਾਦ ਸੱਚ ਹੋ ਗਿਆ ਹੈ। ਸਾਡੇ ਘਰ ਨਵਾਂ ਮਹਿਮਾਨ ਆਉਣ ਵਾਲਾ ਹੈ।" ਇਹ ਸੁਣਦਿਆਂ ਹੀ ਰੋਹਨ ਦੀ ਖੁਸ਼ੀ ਦੀ ਕੋਈ ਹੱਦ ਨਾ ਰਹੀ। ਉਸ ਨੇ ਕਾਰ ਦੇ ਸਟੀਅਰਿੰਗ 'ਤੇ ਹੱਥ ਮਾਰਦਿਆਂ ਚਿੱਲਾ ਕੇ ਕਿਹਾ, "ਕੀ ਸੱਚਮੁੱਚ ਲਕਸ਼ਮੀ? ਮੈਂ ਦੁਨੀਆ ਦਾ ਸਭ ਤੋਂ ਖੁਸ਼ਕਿਸਮਤ ਇਨਸਾਨ ਹਾਂ। ਮੈਂ ਹੁਣੇ ਵਾਪਸ ਆ ਰਿਹਾ ਹਾਂ। ਅਸੀਂ ਮਿਲ ਕੇ ਆਪਣੀ ਇਸ ਨਵੀਂ ਜ਼ਿੰਦਗੀ ਦਾ ਜਸ਼ਨ ਮਨਾਵਾਂਗੇ। ਮੈਂ ਆਪਣਾ ਕੇਸ ਖੁਦ ਲੜਾਂਗਾ ਤੇ ਦੁਨੀਆ ਨੂੰ ਦਿਖਾ ਦਿਆਂਗਾ ਕਿ…" ਪਰ ਉਸ ਦਾ ਵਾਕ ਅਧੂਰਾ ਹੀ ਰਹਿ ਗਿਆ। ਫ਼ੋਨ ਦੇ ਦੂਜੇ ਪਾਸੇ ਲਕਸ਼ਮੀ ਨੂੰ ਇੱਕ ਜ਼ੋਰਦਾਰ ਚੀਕ ਤੇ ਫਿਰ ਧਾਤ ਦੇ ਟਕਰਾਉਣ ਦੀ ਭਿਆਨਕ ਆਵਾਜ਼ ਸੁਣਾਈ ਦਿੱਤੀ। "ਰੋਹਨ! ਰੋਹਨ!" ਲਕਸ਼ਮੀ ਚਿੱਲਾਈ, ਪਰ ਉੱਥੇ ਸਿਰਫ਼ ਇੱਕ ਡਰਾਉਣੀ ਖ਼ਾਮੋਸ਼ੀ ਸੀ। ਲਕਸ਼ਮੀ ਕਲੀਨਿਕ ਦੇ ਬਾਹਰ ਬੇਹਾਲ ਹੋ ਕੇ ਸੜਕ 'ਤੇ ਦੌੜੀ, ਪਰ ਉਹ ਦੌੜ ਨਹੀਂ ਸਕੀ। ਉਹ ਵਾਰ-ਵਾਰ ਫ਼ੋਨ ਮਿਲਾਉਂਦੀ ਰਹੀ, ਪਰ ਫ਼ੋਨ ਨਹੀਂ ਲੱਗਿਆ। ਤਦ ਹੀ ਉਸ ਦੇ ਫ਼ੋਨ 'ਤੇ ਇੱਕ ਅਣਪਛਾਤੇ ਨੰਬਰ ਤੋਂ ਕਾਲ ਆਈ। ਇੱਕ ਪੁਲਿਸ ਅਧਿਕਾਰੀ ਨੇ ਬਹੁਤ ਹੀ ਭਾਰੀ ਆਵਾਜ਼ ਵਿੱਚ ਪੁੱਛਿਆ, "ਕੀ ਤੁਸੀਂ ਰੋਹਨ ਜੀ ਦੀ ਪਤਨੀ ਹੋ?"
ਹਾਈਵੇ 'ਤੇ ਇੱਕ ਭਿਆਨਕ ਹਾਦਸਾ ਹੋਇਆ ਹੈ। ਤੁਹਾਡੇ ਪਤੀ ਦੀ ਕਾਰ ਇੱਕ ਬੇਕਾਬੂ ਟਰੱਕ ਨਾਲ ਟਕਰਾ ਗਈ ਹੈ। ਰੋਹਨ ਜੀ ਹੁਣ ਇਸ ਦੁਨੀਆ ਵਿੱਚ ਨਹੀਂ ਰਹੇ। ਲਕਸ਼ਮੀ ਦੇ ਹੱਥੋਂ ਫ਼ੋਨ ਅਤੇ ਉਸ ਦੀ ਪ੍ਰੈਗਨੈਂਸੀ ਰਿਪੋਰਟ ਦੋਵੇਂ ਸੜਕ 'ਤੇ ਡਿੱਗ ਗਏ। ਬਾਰਿਸ਼ ਦੀਆਂ ਕੁਝ ਬੂੰਦਾਂ ਨੇ ਉਸ ਰਿਪੋਰਟ ਨੂੰ ਗਿੱਲਾ ਕਰ ਦਿੱਤਾ। ਕੁਝ ਹੀ ਪਲ ਪਹਿਲਾਂ ਜਿਸ ਨੂੰ ਆਪਣੀ ਕੁੱਖ ਵਿੱਚ ਨਵੀਂ ਜ਼ਿੰਦਗੀ ਦਾ ਅਹਿਸਾਸ ਹੋਇਆ ਸੀ, ਉਸ ਨੂੰ ਕੀ ਪਤਾ ਸੀ ਕਿ ਉਸੇ ਪਲ ਉਸ ਦੀ ਪੂਰੀ ਦੁਨੀਆ ਉੱਜੜ ਚੁੱਕੀ ਹੈ। ਉਹ ਜ਼ਮੀਨ 'ਤੇ ਬੈਠ ਗਈ। ਨਾ ਉਸ ਕੋਲ ਹੰਝੂ ਸਨ ਤੇ ਨਾ ਹੀ ਆਵਾਜ਼। ਬੱਸ ਇੱਕ ਅੰਤਹੀਣ ਅੰਧੇਰਾ ਉਸ ਦੇ ਸਾਹਮਣੇ ਸੀ। ਰੋਹਨ ਦੀ ਮੌਤ ਦੀ ਖ਼ਬਰ ਲਕਸ਼ਮੀ ਲਈ ਸਿਰਫ਼ ਇੱਕ ਖ਼ਬਰ ਨਹੀਂ ਸੀ, ਸਗੋਂ ਉਸ ਦੀ ਹੋਂਦ ਦਾ ਅੰਤ ਸੀ। ਹਸਪਤਾਲ ਦਾ ਉਹ ਗਲਿਆਰਾ, ਜਿੱਥੇ ਕੁਝ ਘੰਟੇ ਪਹਿਲਾਂ ਉਹ ਮਾਂ ਬਣਨ ਦੀ ਖੁਸ਼ੀ ਵਿੱਚ ਝੂਮ ਰਹੀ ਸੀ, ਹੁਣ ਕਿਸੇ ਸ਼ਮਸ਼ਾਨ ਵਾਂਗ ਭਿਆਨਕ ਲੱਗ ਰਿਹਾ ਸੀ। ਹਵਾ ਵਿੱਚ ਫੈਲੀ ਫਨਾਇਲ ਦੀ ਤਿੱਖੀ ਗੰਧ ਤੇ ਕੰਧਾਂ ਦੀ ਸਫ਼ੈਦੀ ਲਕਸ਼ਮੀ ਦੀਆਂ ਅੱਖਾਂ ਵਿੱਚ ਚੁੱਭ ਰਹੀ ਸੀ। ਉਹ ਇੱਕ ਬਿਸਤਰੇ 'ਤੇ ਬੇਜਾਨ ਪਈ ਸੀ। ਉਸ ਦੀਆਂ ਨਜ਼ਰਾਂ ਛੱਤ 'ਤੇ ਲੱਗੇ ਪੱਖੇ ਦੀ ਹੌਲੀ ਰਫ਼ਤਾਰ 'ਤੇ ਟਿਕੀਆਂ ਹੋਈਆਂ ਸਨ, ਪਰ ਉਸ ਨੂੰ ਕੁਝ ਵੀ ਸਾਫ਼ ਦਿਖਾਈ ਨਹੀਂ ਦੇ ਰਿਹਾ ਸੀ। ਉਸ ਦੇ ਕੰਨਾਂ ਵਿੱਚ ਅਜੇ ਵੀ ਰੋਹਨ ਦੀ ਆਖ਼ਰੀ ਖੁਸ਼ੀ ਭਰੀ ਚੀਖ ਗੂੰਜ ਰਹੀ ਸੀ। ਕਮਰੇ ਦਾ ਭਾਰੀ ਦਰਵਾਜ਼ਾ ਹੌਲੀ ਜਿਹੀ ਖੁੱਲ੍ਹਿਆ ਤੇ ਡਾਕਟਰ ਅੰਦਰ ਆਏ। ਉਹਨਾਂ ਦੇ ਚਿਹਰੇ ਦੀ ਗੰਭੀਰਤਾ ਨੇ ਬਿਨਾਂ ਬੋਲੇ ਹੀ ਬਹੁਤ ਕੁਝ ਕਹਿ ਦਿੱਤਾ ਸੀ। ਡਾਕਟਰ ਨੇ ਲਕਸ਼ਮੀ ਦੇ ਕੋਲ ਆ ਕੇ ਬਹੁਤ ਹੀ ਹੌਲੀ ਤੇ ਹਮਦਰਦੀ ਭਰੀ ਆਵਾਜ਼ ਵਿੱਚ ਕਿਹਾ, "ਲਕਸ਼ਮੀ ਜੀ, ਆਪਣੇ ਆਪ ਨੂੰ ਸੰਭਾਲੋ। ਬਹੁਤ ਜ਼ਿਆਦਾ ਮਾਨਸਿਕ ਸਦਮੇ ਤੇ ਭਾਰੀ ਖੂਨ ਵਗਣ ਕਾਰਨ ਅਸੀਂ ਤੁਹਾਡੇ ਬੱਚੇ ਨੂੰ ਨਹੀਂ ਬਚਾ ਸਕੇ। ਤੁਹਾਡਾ ਗਰਭਪਾਤ ਹੋ ਗਿਆ ਹੈ।" ਇਹ ਸੁਣਦਿਆਂ ਹੀ ਲਕਸ਼ਮੀ ਦੇ ਅੰਦਰ ਜਿਵੇਂ ਕੁਝ ਟੁੱਟ ਕੇ ਬਿਖਰ ਗਿਆ। ਉਹ ਨਾ ਤਾਂ ਰੋਈ ਤੇ ਨਾ ਹੀ ਚਿੱਲਾਈ। ਬੱਸ ਉਸ ਦੀਆਂ ਅੱਖਾਂ ਵਿੱਚੋਂ ਹੰਝੂਆਂ ਦਾ ਇੱਕ ਹੜ੍ਹ ਵਹਿ ਨਿਕਲਿਆ। ਇੱਕੋ ਦਿਨ ਵਿੱਚ ਕਿਸਮਤ ਨੇ ਉਸ ਤੋਂ ਉਸ ਦਾ ਸਭ ਕੁਝ ਖੋਹ ਲਿਆ ਸੀ। ਉਹ ਹਮਸਫ਼ਰ ਜੋ ਉਸ ਦੀ ਢਾਲ ਸੀ, ਉਹ ਨਿੱਕਾ ਜਿਹਾ ਸੁਪਨਾ ਜੋ ਅਜੇ ਉਸ ਦੇ ਅੰਦਰ ਰੂਪ ਲੈਣਾ ਸ਼ੁਰੂ ਹੀ ਹੋਇਆ ਸੀ। ਅਜੇ ਉਹ ਇਸ ਅਸਹਿ ਪੀੜ ਨੂੰ ਮਹਿਸੂਸ ਹੀ ਕਰ ਰਹੀ ਸੀ ਕਿ ਕਮਰੇ ਦਾ ਦਰਵਾਜ਼ਾ ਇੱਕ ਝਟਕੇ ਨਾਲ ਖੁੱਲ੍ਹਿਆ। ਵਿੱਦਿਆ ਦੇਵੀ, ਜਿਸ ਦਾ ਚਿੱਟਾ ਪਹਿਰਾਵਾ ਉਹਨਾਂ ਦੇ ਵਿਧਵਾ ਹੋਣ ਦੀ ਗਵਾਹੀ ਦੇ ਰਿਹਾ ਸੀ, ਅੰਦਰ ਦਾਖ਼ਲ ਹੋਏ। ਉਸ ਦੀਆਂ ਅੱਖਾਂ ਵਿੱਚ ਪੁੱਤਰ ਨੂੰ ਖੋਣ ਦਾ ਦੁੱਖ ਤਾਂ ਸੀ, ਪਰ ਉਸ ਤੋਂ ਕਿਤੇ ਜ਼ਿਆਦਾ ਲਕਸ਼ਮੀ ਲਈ ਨਫ਼ਰਤ ਤੇ ਜ਼ਹਿਰ ਭਰਿਆ ਸੀ। ਉਹ ਲਕਸ਼ਮੀ ਦੇ ਬਿਸਤਰੇ ਕੋਲ ਪਹੁੰਚੀ ਤੇ ਆਪਣੀ ਉਂਗਲ ਉਸ ਵੱਲ ਉਠਾਉਂਦੇ ਹੋਏ ਦਹਾੜ ਕੇ ਬੋਲੀ, "ਦੇਖ ਲਿਆ ਆਪਣੀ ਮਨਹੂਸੀਅਤ ਦਾ ਤਮਾਸ਼ਾ? ਖਾ ਗਈ ਨਾ ਮੇਰੇ ਜਵਾਨ ਪੁੱਤ ਨੂੰ? ਮੈਂ ਤਾਂ ਉਸੇ ਦਿਨ ਕਿਹਾ ਸੀ ਕਿ ਇਹ ਕੁੜੀ ਸਾਡੇ ਘਰ ਲਈ ਕਾਲ ਹੈ।
ਤੂੰ ਸਿਰਫ਼ ਇੱਕ ਅਪਸ਼ਗਨ ਹੈਂ ਲਕਸ਼ਮੀ, ਜਿਸ ਨੇ ਇਸ ਘਰ ਦੀਆਂ ਖੁਸ਼ੀਆਂ ਨੂੰ ਨਿਗਲ ਲਿਆ।" ਲਕਸ਼ਮੀ ਨੇ ਕੰਬਦੇ ਹੱਥਾਂ ਨਾਲ ਆਪਣੀ ਸੱਸ ਦੇ ਪੈਰ ਫੜਨ ਦੀ ਕੋਸ਼ਿਸ਼ ਕੀਤੀ ਤੇ ਗਲੇ ਵਿੱਚੋਂ ਰੁਕਦੀ ਹੋਈ ਆਵਾਜ਼ ਨਾਲ ਗਿੜਗਿੜਾਉਂਦੇ ਹੋਏ ਕਿਹਾ, "ਮਾਂ ਜੀ, ਅਜਿਹਾ ਨਾ ਕਹੋ। ਮੇਰਾ ਤਾਂ ਸਭ ਕੁਝ ਲੁੱਟਿਆ ਗਿਆ ਹੈ। ਮੈਂ ਆਪਣਾ ਬੱਚਾ ਵੀ ਖੋ ਦਿੱਤਾ, ਰੋਹਨ ਦੀ ਆਖ਼ਰੀ ਨਿਸ਼ਾਨੀ ਵੀ ਚਲੀ ਗਈ।" ਲੇਕਿਨ ਵਿੱਦਿਆ ਦੇਵੀ ਦਾ ਪੱਥਰ ਵਰਗਾ ਦਿਲ ਜ਼ਰਾ ਵੀ ਨਾ ਪਸੀਜਿਆ। ਉਹਨਾਂ ਨੇ ਨਫ਼ਰਤ ਨਾਲ ਆਪਣੇ ਪੈਰ ਪਿੱਛੇ ਖਿੱਚ ਲਏ ਤੇ ਚਿੱਲਾਈ, "ਕਿਹੜਾ ਬੱਚਾ? ਉਹ ਤਾਂ ਮੇਰੇ ਵੰਸ਼ ਦਾ ਚਿਰਾਗ ਸੀ, ਜਿਸ ਨੂੰ ਤੂੰ ਆਪਣੀ ਕਾਲੀ ਛਾਂ ਨਾਲ ਜਨਮ ਲੈਣ ਤੋਂ ਪਹਿਲਾਂ ਹੀ ਬੁਝਾ ਦਿੱਤਾ। ਤੂੰ ਇੰਨੀ ਅਭਾਗਣ ਹੈਂ ਕਿ ਤੇਰੀ ਵਜ੍ਹਾ ਕਰਕੇ ਮੇਰਾ ਪੁੱਤ ਮਰ ਗਿਆ। ਤੇਰੇ ਹੀ ਪਾਪਾਂ ਕਾਰਨ ਉਹ ਨੰਨ੍ਹੀ ਜਾਨ ਵੀ ਮਰ ਗਈ। ਹੁਣ ਇੱਥੇ ਹਮਦਰਦੀ ਦਾ ਪਖੰਡ ਨਾ ਕਰ। ਮੈਨੂੰ ਪਤਾ ਹੈ ਕਿ ਤੇਰੀ ਨਜ਼ਰ ਰੋਹਨ ਦੀ ਜਾਇਦਾਦ 'ਤੇ ਹੈ, ਪਰ ਯਾਦ ਰੱਖੀਂ, ਮੈਂ ਇੱਕ ਅਸ਼ੁੱਭ ਔਰਤ ਨੂੰ ਆਪਣੇ ਪੁੱਤ ਦੀ ਕਮਾਈ ਨੂੰ ਹੱਥ ਵੀ ਨਹੀਂ ਲਾਉਣ ਦਿਆਂਗੀ। ਇਸ ਘਰ ਦੇ ਦਰਵਾਜ਼ੇ ਤੇਰੇ ਲਈ ਹਮੇਸ਼ਾ ਵਾਸਤੇ ਬੰਦ ਹਨ।" ਲਕਸ਼ਮੀ ਸੁੰਨ ਰਹਿ ਗਈ। ਉਸ ਨੂੰ ਯਕੀਨ ਨਹੀਂ ਸੀ ਆ ਰਿਹਾ ਕਿ ਜਿਸ ਨੂੰ ਉਸ ਨੇ ਮਾਂ ਮੰਨਿਆ ਸੀ, ਉਹ ਉਸ ਨੂੰ ਇਸ ਹਾਲ ਵਿੱਚ ਸੜਕ 'ਤੇ ਸੁੱਟਣ ਲਈ ਤਿਆਰ ਸੀ। ਵਿੱਦਿਆ ਦੇਵੀ ਨੇ ਉਸ ਨੂੰ ਧੱਕਾ ਦਿੰਦਿਆਂ ਕਿਹਾ, "ਨਿਕਲ ਜਾ ਇੱਥੋਂ। ਆਪਣੀ ਇਹ ਮਨਹੂਸ ਸੂਰਤ ਲੈ ਕੇ ਕਿਤੇ ਵੀ ਜਾ ਕੇ ਮਰ ਜਾ, ਪਰ ਮੇਰੇ ਸਾਹਮਣੇ ਫਿਰ ਕਦੇ ਨਾ ਆਵੀਂ।" 3 ਦਿਨਾਂ ਬਾਅਦ ਜਦੋਂ ਲਕਸ਼ਮੀ ਨੂੰ ਹਸਪਤਾਲ ਤੋਂ ਛੁੱਟੀ ਮਿਲੀ ਤਾਂ ਉਸ ਕੋਲ ਸਿਰ ਛੁਪਾਉਣ ਲਈ ਕੋਈ ਛੱਤ ਨਹੀਂ ਸੀ। ਉਸ ਦੇ ਮਾਤਾ-ਪਿਤਾ ਸਾਲਾਂ ਪਹਿਲਾਂ ਦੁਨੀਆ ਛੱਡ ਚੁੱਕੇ ਸਨ ਤੇ ਸਹੁਰੇ ਪਰਿਵਾਰ ਨੇ ਉਸ ਨੂੰ ਕੁਲੱਛਣੀ ਕਹਿ ਕੇ ਦੁਤਕਾਰ ਦਿੱਤਾ ਸੀ। ਉਹ ਹਸਪਤਾਲ ਦੇ ਗੇਟ 'ਤੇ ਇੱਕ ਛੋਟੇ ਜਿਹੇ ਥੈਲੇ ਨਾਲ ਖੜ੍ਹੀ ਸੀ। ਚਿਲਚਿਲਾਉਂਦੀ ਧੁੱਪ ਉਸ ਦੇ ਚਿਹਰੇ ਨੂੰ ਲੂਹ ਰਹੀ ਸੀ, ਪਰ ਉਸ ਦੇ ਅੰਦਰ ਇੱਕ ਬਰਫ਼ੀਲੀ ਖ਼ਾਮੋਸ਼ੀ ਛਾਈ ਹੋਈ ਸੀ। ਸੜਕ 'ਤੇ ਗੱਡੀਆਂ ਤੇਜ਼ ਰਫ਼ਤਾਰ ਨਾਲ ਦੌੜ ਰਹੀਆਂ ਸਨ, ਪਰ ਲਕਸ਼ਮੀ ਲਈ ਸਮਾਂ ਜਿਵੇਂ ਰੁਕ ਗਿਆ ਸੀ। ਉਸ ਨੇ ਆਪਣੀ ਪਾਟੀ ਹੋਈ ਜੇਬ ਵਿੱਚ ਹੱਥ ਪਾਇਆ ਤਾਂ ਉਸ ਨੂੰ ਕੁਝ ਮੁੜੇ-ਤੁੜੇ ਨੋਟ ਮਿਲੇ। ਇਹ ਉਹੀ ਪੈਸੇ ਸਨ ਜੋ ਰੋਹਨ ਨੇ ਉਸ ਨੂੰ ਐਮਰਜੈਂਸੀ ਲਈ ਰੱਖਣ ਵਾਸਤੇ ਕਹੇ ਸਨ। ਉਸ ਨੇ ਉਹਨਾਂ ਨੋਟਾਂ ਨੂੰ ਸੀਨੇ ਨਾਲ ਲਾਇਆ ਤੇ ਸੜਕ ਦੇ ਕਿਨਾਰੇ ਬੈਠ ਕੇ ਫੁੱਟ-ਫੁੱਟ ਕੇ ਰੋਣ ਲੱਗੀ। "ਮੈਂ ਹੁਣ ਕਿੱਥੇ ਜਾਵਾਂਗੀ ਰੋਹਨ? ਕੀ ਸੱਚਮੁੱਚ ਮੇਰਾ ਪਿਆਰ ਹੀ ਤੁਹਾਡੇ ਲਈ ਕਾਲ ਬਣ ਗਿਆ?" ਉਸ ਨੇ ਸਿਸਕੀਆਂ ਲੈਂਦਿਆਂ ਸੁੰਨ ਵਿੱਚ ਪੁੱਛਿਆ। ਹੁਣ ਉਸ ਦੇ ਸਾਹਮਣੇ ਇੱਕ ਲੰਬੀ, ਧੂੜ ਭਰੀ ਤੇ ਗੁੰਮਨਾਮ ਸੜਕ ਸੀ, ਜਿਸ 'ਤੇ ਉਸ ਨੂੰ ਇਕੱਲਿਆਂ ਹੀ ਚੱਲਣਾ ਸੀ। ਸਮਾਜ ਨੇ ਉਸ 'ਤੇ ਇੱਕ ਅਭਾਗਣ ਦਾ ਠੱਪਾ ਲਗਾ ਕੇ ਉਸ ਨੂੰ ਗਲੀਆਂ ਵਿੱਚ ਭਟਕਣ ਲਈ ਛੱਡ ਦਿੱਤਾ ਸੀ। ਵਕਤ ਆਪਣੀ ਮਸਤ ਚਾਲ ਨਾਲ ਚੱਲਦਾ ਰਿਹਾ ਤੇ ਹੌਲੀ-ਹੌਲੀ ਲਕਸ਼ਮੀ ਦੇ ਜ਼ਖ਼ਮਾਂ 'ਤੇ ਯਾਦਾਂ ਦੀ ਧੂੜ ਜੰਮਣ ਲੱਗੀ। ਸਹੁਰੇ ਘਰ ਦੀ ਚੌਖਟ ਤੋਂ ਦੁਤਕਾਰੇ ਜਾਣ ਤੋਂ ਬਾਅਦ ਲਕਸ਼ਮੀ ਨੇ ਸ਼ਹਿਰ ਦੇ ਇੱਕ ਸ਼ੋਰ-ਸ਼ਰਾਬੇ ਵਾਲੇ ਰੇਲਵੇ ਸਟੇਸ਼ਨ ਦੇ ਕੋਲ ਇੱਕ ਤੰਗ ਤੇ ਬਦਬੂਦਾਰ ਬਸਤੀ ਵਿੱਚ ਪਨਾਹ ਲਈ। ਉਸ ਕੋਲ ਰਹਿਣ ਲਈ ਇੱਟਾਂ ਦੀਆਂ ਚਾਰ ਕੰਧਾਂ ਤੇ ਉੱਪਰੋਂ ਟਪਕਦੀ ਟੀਨ ਦੀ ਛੱਤ ਸੀ। ਸ਼ੁਰੂਆਤੀ ਰਾਤਾਂ ਉਸਨੇ ਜ਼ਮੀਨ 'ਤੇ ਵਿਛੇ ਪਾਟੇ ਹੋਏ ਕੰਬਲ ਤੇ ਰੋਹਨ ਦੀ ਪਾਟੀ ਹੋਈ ਕਮੀਜ਼ ਨੂੰ ਸੀਨੇ ਲਾ ਕੇ ਰੋਂਦਿਆਂ ਕੱਟੀਆਂ। ਲੇਕਿਨ ਜਲਦੀ ਹੀ ਉਸਨੂੰ ਅਹਿਸਾਸ ਹੋ ਗਿਆ ਕਿ ਹੰਝੂ ਭੁੱਖ ਨਹੀਂ ਮਿਟਾ ਸਕਦੇ। ਉਸਨੂੰ ਯਾਦ ਆਇਆ ਕਿ ਰੋਹਨ ਅਕਸਰ ਸਵਾਦ ਲੈ ਕੇ ਖਾਣਾ ਖਾਂਦੇ ਹੋਏ ਕਹਿੰਦਾ ਸੀ, "ਲਕਸ਼ਮੀ, ਤੇਰੇ ਹੱਥਾਂ ਦਾ ਹੁਨਰ ਵਿੱਚ ਤਾਂ ਸਾਖਿਆਤ ਅੰਨਪੂਰਨਾ ਦਾ ਵਾਸ ਹੈ। ਅਜਿਹਾ ਸਵਾਦ ਵੱਡੇ ਹੋਟਲਾਂ ਵਿੱਚ ਵੀ ਨਹੀਂ ਮਿਲਦਾ।" ਪਤੀ ਦੇ ਉਹਨਾਂ ਸ਼ਬਦਾਂ ਨੂੰ ਹੀ ਉਸਨੇ ਆਪਣੀ ਤਾਕਤ ਬਣਾਇਆ। ਉਸਨੇ ਆਪਣੇ ਬਚੇ-ਖੁਚੇ ਗਹਿਣੇ ਵੇਚ ਕੇ ਇੱਕ ਪੁਰਾਣੀ ਲੱਕੜ ਦੀ ਰੇਹੜੀ ਖਰੀਦੀ ਤੇ ਉਸਨੂੰ ਆਪਣੀ ਮਿਹਨਤ ਨਾਲ ਚਮਕਾਇਆ। ਸੜਕ ਦੇ ਧੂੜ ਭਰੇ ਕੋਨੇ 'ਤੇ ਲਕਸ਼ਮੀ ਦੀ ਰਸੋਈ ਦਾ ਛੋਟਾ ਜਿਹਾ ਬੋਰਡ ਲਟਕ ਗਿਆ। ਸੰਘਰਸ਼ ਦੇ ਉਹ ਦਿਨ ਰੂਹ ਕੰਬਾਊ ਸਨ। ਸਵੇਰ ਦੇ ਝੁਸਮੁਸੇ ਵਿੱਚ, ਜਦੋਂ ਦੁਨੀਆ ਸੌਂ ਰਹੀ ਹੁੰਦੀ, ਲਕਸ਼ਮੀ ਚੁੱਲ੍ਹਾ ਸੁਲਗਾਉਂਦੀ ਤੇ ਮਸਾਲਿਆਂ ਦੀ ਖੁਸ਼ਬੂ ਵਿੱਚ ਆਪਣਾ ਗ਼ਮ ਘੋਲ ਦਿੰਦੀ। ਚਿਲਚਿਲਾਉਂਦੀ ਧੁੱਪ ਵਿੱਚ ਘੰਟਿਆਂ ਬੱਧੀ ਖੜ੍ਹੀ ਰਹਿ ਕੇ ਉਹ ਮਜ਼ਦੂਰਾਂ ਤੇ ਰਾਹਗੀਰਾਂ ਨੂੰ ਸਸਤਾ ਤੇ ਸ਼ੁੱਧ ਖਾਣਾ ਖਵਾਉਂਦੀ। ਕਦੇ ਨਗਰ ਨਿਗਮ ਵਾਲੇ ਰੇਹੜੀ ਹਟਾਉਣ ਆ ਜਾਂਦੇ ਤਾਂ ਕਦੇ ਸਥਾਨਕ ਗੁੰਡੇ ਮੁਫ਼ਤ ਖਾਣ ਦੀ ਧੌਂਸ ਜਮਾਉਂਦੇ, ਪਰ ਲਕਸ਼ਮੀ ਅਡੋਲ ਰਹੀ। ਉਹ ਬੱਸ ਇੰਨਾ ਕਹਿੰਦੀ, "ਮੈਂ ਆਪਣਾ ਕੇਸ ਖ਼ੁਦ ਲੜਾਂਗੀ। ਮੈਨੂੰ ਕਿਸੇ ਦੇ ਰਹਿਮ ਦੀ ਜ਼ਰੂਰਤ ਨਹੀਂ ਹੈ।" ਇੱਕ ਉਦਾਸ ਸ਼ਾਮ, ਜਦੋਂ ਸੂਰਜ ਢਲ ਚੁੱਕਾ ਸੀ ਤੇ ਅਸਮਾਨ ਵਿੱਚ ਸਿਆਹੀ ਘੁਲਣ ਲੱਗੀ ਸੀ, ਲਕਸ਼ਮੀ ਆਪਣੀ ਦੁਕਾਨ ਸਮੇਟ ਰਹੀ ਸੀ। ਤਦ ਹੀ ਉਸਦੀ ਨਿਗਾਹ ਸੜਕ ਦੇ ਦੂਜੇ ਪਾਸੇ ਇੱਕ ਪੁਰਾਣੇ ਬੋਹੜ ਦੇ ਰੁੱਖ ਹੇਠਾਂ ਪਈ। ਤਿੰਨ ਛੋਟੇ ਬੱਚੇ ਇੱਕ ਦੂਜੇ ਨਾਲ ਚਿਪਕ ਕੇ ਬੈਠੇ ਸਨ। ਉਹਨਾਂ ਦੀ ਸ਼ਕਲ, ਇੱਥੋਂ ਤੱਕ ਕਿ ਬੈਠਣ ਦਾ ਅੰਦਾਜ਼ ਵੀ ਬਿਲਕੁਲ ਇੱਕੋ ਜਿਹਾ ਸੀ। ਮਿੱਟੀ ਨਾਲ ਲਿੱਬੜੇ ਹੋਏ ਚਿਹਰੇ ਉਹਨਾਂ ਦੀ ਗਰੀਬੀ ਦੀ ਕਹਾਣੀ ਬਿਆਨ ਕਰ ਰਹੇ ਸਨ। ਉਹਨਾਂ ਦੀਆਂ ਅੱਖਾਂ ਲਕਸ਼ਮੀ ਦੇ ਖਾਲੀ ਪਤੀਲੇ ਨੂੰ ਇੰਜ ਨਿਹਾਰ ਰਹੀਆਂ ਸਨ, ਜਿਵੇਂ ਉਸ ਵਿੱਚ ਉਹਨਾਂ ਨੂੰ ਆਪਣੀ ਪੂਰੀ ਦੁਨੀਆ ਦਿਸ ਰਹੀ ਹੋਵੇ। ਲਕਸ਼ਮੀ ਨੇ ਆਪਣਾ ਸਿਰ ਹਿਲਾ ਕੇ ਉਹਨਾਂ ਨੂੰ ਕੋਲ ਬੁਲਾਇਆ। ਉਹ ਤਿੰਨੋਂ ਸਹਿਮੇ ਹੋਏ ਤੇ ਡਰੇ ਕਦਮਾਂ ਨਾਲ ਕੋਲ ਆਏ। ਲਕਸ਼ਮੀ ਨੇ ਉਹਨਾਂ ਦੀਆਂ ਅੱਖਾਂ ਵਿੱਚ ਝਾਕਿਆ, ਜਿੱਥੇ ਭੁੱਖ ਦੀ ਇੱਕ ਅਜੀਬ ਤੜਫ਼ ਸੀ। ਉਸਨੇ ਕੋਮਲ ਆਵਾਜ਼ ਵਿੱਚ ਪੁੱਛਿਆ, "ਬੇਟਾ, ਤੁਸੀਂ ਇੱਥੇ ਇਕੱਲੇ ਕੀ ਕਰ ਰਹੇ ਹੋ? ਤੁਹਾਡੇ ਘਰ ਵਾਲੇ ਕਿੱਥੇ ਹਨ?" ਉਹਨਾਂ ਵਿੱਚੋਂ ਇੱਕ ਨੇ ਆਪਣੀ ਪਾਟੀ ਹੋਈ ਬਾਂਹ ਨਾਲ ਮੂੰਹ-ਸਿਰ ਪੂੰਝਦਿਆਂ ਕਿਹਾ, "ਸਾਡੀ ਮਾਂ ਮਰ ਗਈ ਤੇ ਬਾਪੂ ਸਾਨੂੰ ਛੱਡ ਕੇ ਕਿਤੇ ਚਲੇ ਗਏ। ਅਸੀਂ 3 ਦਿਨਾਂ ਤੋਂ ਕੂੜੇ ਵਿੱਚੋਂ ਖਾਣਾ ਲੱਭ ਰਹੇ ਹਾਂ।" ਇਹ ਸੁਣ ਕੇ ਲਕਸ਼ਮੀ ਦਾ ਕਲੇਜਾ ਜਿਵੇਂ ਫਟਣ ਲੱਗਾ। ਉਸਨੂੰ ਆਪਣੀ ਕੁੱਖ ਦਾ ਉਹ ਸੁੰਨਾਪਣ ਯਾਦ ਆਇਆ, ਜਿਸ ਨੇ ਉਸਨੂੰ ਰਾਤਾਂ ਨੂੰ ਸੌਣ ਨਹੀਂ ਦਿੱਤਾ ਸੀ। ਉਸਨੇ ਫ਼ੌਰਨ ਚੁੱਲ੍ਹਾ ਫੇਰ ਤੋਂ ਬਾਲਿਆ ਤੇ ਉਹਨਾਂ ਬੱਚਿਆਂ ਲਈ ਗਰਮਾ-ਗਰਮ ਰੋਟੀ ਤੇ ਦਾਲ ਪਰੋਸੀ।
ਬੱਚੇ ਭੁੱਖੇ ਬਘਿਆੜਾਂ ਵਾਂਗ ਖਾਣੇ 'ਤੇ ਟੁੱਟ ਪਏ। ਉਹਨਾਂ ਨੂੰ ਬੁਰਕੀਆਂ ਲੈਂਦੇ ਦੇਖ ਕੇ ਲੱਛਮੀ ਦੀਆਂ ਅੱਖਾਂ ਵਿੱਚੋਂ ਮਮਤਾ ਦੇ ਝਰਨੇ ਵਹਿ ਨਿਕਲੇ। ਜਦੋਂ ਉਹਨਾਂ ਦਾ ਪੇਟ ਭਰ ਗਿਆ ਤਾਂ ਸਭ ਤੋਂ ਛੋਟੇ ਲੜਕੇ ਨੇ ਲੱਛਮੀ ਦੀ ਸਾੜ੍ਹੀ ਦਾ ਪੱਲਾ ਫੜ ਕੇ ਮਾਸੂਮੀਅਤ ਨਾਲ ਪੁੱਛਿਆ। "ਕੀ ਸਾਨੂੰ ਕੱਲ੍ਹ ਵੀ ਖਾਣਾ ਮਿਲੇਗਾ?" ਲੱਛਮੀ ਨੇ ਗੋਡਿਆਂ ਭਾਰ ਬੈਠ ਕੇ ਉਹਨਾਂ ਤਿੰਨਾਂ ਨੂੰ ਆਪਣੇ ਸੀਨੇ ਨਾਲ ਲਾ ਲਿਆ ਤੇ ਰੁਆਂਸੀ ਆਵਾਜ਼ ਵਿੱਚ ਕਿਹਾ, "ਹਾਂ ਬੇਟਾ, ਤੁਸੀਂ ਰੋਜ਼ ਇੱਥੇ ਆਉਣਾ। ਤਦ ਤੱਕ ਤੁਹਾਡੀ ਇਸ ਮਾਂ ਦੇ ਹੱਥ ਚੱਲ ਰਹੇ ਹੈ, ਉਦੋਂ ਤੱਕ ਤੁਸੀਂ ਤਿੰਨੇ ਕਦੇ ਭੁੱਖੇ ਨਹੀਂ ਸੌਂਵੋਗੇ।" ਲੱਛਮੀ ਨੇ ਉਹਨਾਂ ਨਾਲ ਵਾਅਦਾ ਕੀਤਾ। ਉਸ ਪਲ ਲੱਛਮੀ ਨੂੰ ਲੱਗਿਆ ਜਿਵੇਂ ਰੋਹਨ ਦਾ ਅਧੂਰਾ ਸੁਪਨਾ ਤੇ ਉਸ ਦਾ ਗੁਆਚਿਆ ਹੋਇਆ ਬੱਚਾ ਇਹਨਾਂ ਤਿੰਨਾਂ ਮਾਸੂਮਾਂ ਦੇ ਰੂਪ ਵਿੱਚ ਵਾਪਸ ਆ ਗਿਆ ਹੋਵੇ। ਉਸ ਨੇ ਉਹਨਾਂ ਦਾ ਨਾਂ ਸੂਰਜ, ਅਰਜੁਨ ਤੇ ਕਬੀਰ ਰੱਖਿਆ। ਹੁਣ ਲੱਛਮੀ ਦੇ ਜੀਵਨ ਵਿੱਚ ਨਵੀਂ ਸਵੇਰ ਹੋ ਚੁੱਕੀ ਸੀ। ਉਹ ਹੁਣ ਸਿਰਫ਼ ਇੱਕ ਰੇਹੜੀ ਵਾਲੀ ਨਹੀਂ, ਸਗੋਂ ਤਿੰਨ ਅਨਾਥ ਬੱਚਿਆਂ ਦੀ ਮਾਂ ਬਣ ਚੁੱਕੀ ਸੀ। ਸੜਕ ਦਾ ਉਹ ਕੋਨਾ ਮਹਿਜ਼ ਇੱਕ ਦੁਕਾਨ ਨਹੀਂ, ਸਗੋਂ ਪਿਆਰ ਤੇ ਉਮੀਦ ਦਾ ਇੱਕ ਅਜਿਹਾ ਟਿਕਾਣਾ ਬਣ ਗਿਆ ਸੀ, ਜਿੱਥੇ ਮਮਤਾ ਦੀ ਖੁਸ਼ਬੂ ਖਾਣੇ ਦੇ ਸਵਾਦ ਨਾਲੋਂ ਕਿਤੇ ਜ਼ਿਆਦਾ ਗਹਿਰੀ ਸੀ। ਵਕਤ ਆਪਣੀ ਰਫ਼ਤਾਰ ਨਾਲ ਚੱਲਦਾ ਰਿਹਾ ਤੇ ਦੇਖਦੇ ਹੀ ਦੇਖਦੇ 15 ਸਾਲ ਬੀਤ ਗਏ। ਲੱਛਮੀ ਦੀ ਉਮਰ ਢਲਣ ਲੱਗੀ ਸੀ। ਉਸ ਦੇ ਚਿਹਰੇ 'ਤੇ ਵਕਤ ਦੀਆਂ ਡੂੰਘੀਆਂ ਲਕੀਰਾਂ ਤੇ ਝੁਰੜੀਆਂ ਸਾਫ਼ ਦਿਖਣ ਲੱਗੀਆਂ ਸਨ। ਉਸ ਦੇ ਹੱਥ, ਜੋ ਕਦੇ ਕੋਮਲ ਹੁੰਦੇ ਸਨ, ਹੁਣ ਮਸਾਲਿਆਂ ਦੀ ਗਰਮੀ ਤੇ ਚੁੱਲ੍ਹੇ ਦੀ ਅੱਗ ਨੂੰ ਕੋਲ ਕੰਮ ਕਰਦਿਆਂ ਸਖ਼ਤ ਤੇ ਕਾਲੇ ਪੈ ਗਏ ਸਨ। ਲੇਕਿਨ ਲੱਛਮੀ ਦੀ ਰਸੋਈ ਉਸ ਇਲਾਕੇ ਦੀ ਪਛਾਣ ਤੇ ਹਜ਼ਾਰਾਂ ਗਰੀਬਾਂ ਦੀ ਉਮੀਦ ਬਣ ਚੁੱਕੀ ਸੀ। ਰੌਸ਼ਨ, ਅਰਜੁਨ ਤੇ ਕਬੀਰ ਹੁਣ ਛੋਟੇ ਬੱਚੇ ਨਹੀਂ ਰਹੇ ਸਨ। ਉਹ ਜਵਾਨ ਤੇ ਕਾਬਿਲ ਹੋ ਚੁੱਕੇ ਸਨ। ਲੱਛਮੀ ਨੇ ਆਪਣੀ ਭੁੱਖ ਤੇ ਨੀਂਦ ਦਾ ਤਿਆਗ ਕਰਕੇ ਉਹਨਾਂ ਨੂੰ ਸ਼ਹਿਰ ਦੇ ਸਭ ਤੋਂ ਵੱਡੇ ਕਾਲਜਾਂ ਤੱਕ ਪਹੁੰਚਾਇਆ ਸੀ। ਇੱਕ ਸ਼ਾਮ, ਜਦੋਂ ਅਸਮਾਨ ਵਿੱਚੋਂ ਹਲਕੀ ਬਾਰਿਸ਼ ਦੀਆਂ ਬੂੰਦਾਂ ਗਿਰ ਰਹੀਆਂ ਸਨ, ਰੌਸ਼ਨ ਦੌੜਦਾ ਹੋਇਆ ਆਇਆ ਤੇ ਲੱਛਮੀ ਦੇ ਪੈਰ ਛੂਹੇ। ਉਸ ਦੀਆਂ ਅੱਖਾਂ ਵਿੱਚ ਕਾਮਯਾਬੀ ਦੀ ਇੱਕ ਵੱਖਰੀ ਹੀ ਚਮਕ ਸੀ। "ਮਾਂ, ਮੇਰੀ ਚੋਣ ਹੋ ਗਈ ਹੈ। ਮੈਨੂੰ ਸ਼ਹਿਰ ਦੇ ਸਭ ਤੋਂ ਵੱਡੇ ਇੰਜੀਨੀਅਰਿੰਗ ਕਾਲਜ ਵਿੱਚ scholarship ਮਿਲੀ ਹੈ," ਉਸ ਨੇ ਉਤਸ਼ਾਹ ਨਾਲ ਕਿਹਾ। ਲੱਛਮੀ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਗਏ। ਉਸ ਨੇ ਰੌਸ਼ਨ ਦਾ ਮੱਥਾ ਚੁੰਮਿਆ ਤੇ ਕਿਹਾ, "ਮੈਨੂੰ ਪਤਾ ਸੀ ਬੇਟਾ, ਤੇਰੀ ਮਿਹਨਤ ਤੇ ਮੇਰੀਆਂ ਦੁਆਵਾਂ ਕਦੇ ਖਾਲੀ ਨਹੀਂ ਜਾਣਗੀਆਂ। ਅੱਜ ਜੇਕਰ ਤੁਹਾਡੇ ਪਿਤਾ ਰੋਹਨ ਜੀ ਹੁੰਦੇ ਤਾਂ ਉਹਨਾਂ ਦੀ ਛਾਤੀ ਮਾਣ ਨਾਲ ਚੌੜੀ ਹੋ ਜਾਣੀ ਸੀ।" ਅਰਜੁਨ ਨੂੰ ਕਾਨੂੰਨ ਦੀ ਪੜ੍ਹਾਈ ਵਿੱਚ, ਕਬੀਰ ਨੂੰ ਵਪਾਰ ਵਿੱਚ ਵੱਡੀ ਸਫਲਤਾ ਮਿਲ ਰਹੀ ਸੀ। ਲੇਕਿਨ ਖੁਸ਼ੀਆਂ ਦੇ ਇਸ ਛੋਟੇ ਜਿਹੇ ਆਸ਼ਿਆਨੇ 'ਤੇ ਇੱਕ ਵਾਰ ਫਿਰ ਪੁਰਾਣੀ ਦੁਸ਼ਮਣੀ ਦੀਆਂ ਕਾਲੀਆਂ ਘਟਾਵਾਂ ਛਾਉਣ ਲੱਗੀਆਂ ਸੀ। ਉਹ ਪੁਰਾਣਾ ਅਮੀਰ ਬਿਲਡਰ, ਜਿਸ ਨੇ ਸਾਲਾਂ ਪਹਿਲਾਂ ਰੋਹਨ ਦੀ ਮੌਤ ਤੋਂ ਬਾਅਦ ਲੱਛਮੀ ਨੂੰ ਬੇਘਰ ਕੀਤਾ ਸੀ, ਹੁਣ ਸ਼ਹਿਰ ਦਾ ਸਭ ਤੋਂ ਸ਼ਕਤੀਸ਼ਾਲੀ ਤੇ ਜ਼ਾਲਮ ਆਦਮੀ ਬਣ ਚੁੱਕਾ ਸੀ। ਉਸ ਨੂੰ ਡਰ ਸੀ ਕਿ ਇਹ ਤਿੰਨੇ ਲੜਕੇ ਇਸੇ ਤਰ੍ਹਾਂ ਕਾਮਯਾਬ ਹੋ ਗਏ ਤਾਂ ਲਕਸ਼ਮੀ ਨਾਲ ਹੋਏ ਅਨਿਆਂ ਦਾ ਬਦਲਾ ਲੈਣਗੇ। ਉਸ ਨੇ ਲਕਸ਼ਮੀ ਦੀ ਹਿੰਮਤ ਤੋੜਨ ਲਈ ਇੱਕ ਭਿਆਨਕ ਸਾਜ਼ਿਸ਼ ਰਚੀ। ਇੱਕ ਦੁਪਹਿਰ ਜਦੋਂ ਲਕਸ਼ਮੀ ਆਪਣੇ ਚੁੱਲ੍ਹੇ 'ਤੇ ਰੋਟੀਆਂ ਸੇਕ ਰਹੀ ਸੀ, ਬਿਲਡਰ ਨੇ ਕੁਝ ਗੁੰਡੇ ਤੇ ਭ੍ਰਿਸ਼ਟ ਪੁਲਿਸ ਵਾਲੇ ਭੇਜੇ। ਉਹਨਾਂ ਨੇ ਬਿਨਾਂ ਕਿਸੇ ਚੇਤਾਵਨੀ ਦੇ ਲਕਸ਼ਮੀ ਦੀ ਰੇਹੜੀ ਪਲਟ ਦਿੱਤੀ। "ਏ ਬੁੱਢੀਏ, ਇਹ ਜ਼ਮੀਨ ਮਹਿਲ ਬਣਾਉਣ ਲਈ ਖਰੀਦੀ ਜਾ ਚੁੱਕੀ ਹੈ। ਆਪਣਾ ਬੋਰੀਆ-ਬਿਸਤਰਾ ਸਮੇਟ ਤੇ ਨਿਕਲ ਇੱਥੋਂ।" ਇੱਕ ਲੰਬੇ ਕੱਦ ਦੇ ਆਦਮੀ ਨੇ ਚਿੱਲਾ ਕੇ ਉਸ ਦਾ ਸਾਰਾ ਸਾਮਾਨ ਤੇ ਬਰਤਨ ਸੜਕ 'ਤੇ ਖਿਲਾਰ ਦਿੱਤੇ। ਲਕਸ਼ਮੀ ਨੇ ਹੱਥ ਜੋੜ ਕੇ ਮਿੰਨਤਾਂ ਕੀਤੀਆਂ, "ਸਾਹਬ, ਇਹੀ ਮੇਰੀ ਰੋਜ਼ੀ-ਰੋਟੀ ਹੈ। ਇਹਨਾਂ ਬੱਚਿਆਂ ਦਾ ਭਵਿੱਖ ਇਸੇ ਚੁੱਲ੍ਹੇ ਨਾਲ ਜੁੜਿਆ ਹੈ।" ਲੇਕਿਨ ਉਹਨਾਂ ਨੇ ਇੱਕ ਨਾ ਸੁਣੀ ਤੇ ਉਸ ਨੂੰ ਧੱਕਾ ਦੇ ਕੇ ਜ਼ਮੀਨ 'ਤੇ ਸੁੱਟ ਦਿੱਤਾ। ਉਸੇ ਰਾਤ ਲਕਸ਼ਮੀ ਦੀ ਤਬੀਅਤ ਵਿਗੜ ਗਈ ਤੇ ਉਸ ਨੂੰ ਤੇਜ਼ ਬੁਖ਼ਾਰ ਨੇ ਜਕੜ ਲਿਆ। ਜਦੋਂ ਲਕਸ਼ਮੀ ਬਿਮਾਰੀ ਦੀ ਹਾਲਤ ਵਿੱਚ ਆਪਣੀ ਕੋਠੜੀ ਵਿੱਚ ਬੇਹੋਸ਼ ਹੋਈ ਪਈ ਸੀ, ਤਦ ਬਿਲਡਰ ਨੇ ਆਪਣੀ ਸਾਜ਼ਿਸ਼ ਦਾ ਦੂਜਾ ਤੇ ਸਭ ਤੋਂ ਘਾਤਕ ਹਿੱਸਾ ਅੰਜਾਮ ਦਿੱਤਾ। ਉਹ ਸ਼ਹਿਰ ਜਾ ਕੇ ਤਿੰਨੋਂ ਭਰਾਵਾਂ ਨੂੰ ਮਿਲਿਆ। ਉਸ ਨੇ ਉਹਨਾਂ ਨੂੰ ਕੁਝ ਜਾਅਲੀ ਦਸਤਾਵੇਜ਼ ਤੇ ਪੁਰਾਣੀਆਂ ਤਸਵੀਰਾਂ ਦਿਖਾਈਆਂ ਤੇ ਉਹਨਾਂ ਦੇ ਦਿਮਾਗ ਵਿੱਚ ਜ਼ਹਿਰ ਭਰਦਿਆਂ ਕਿਹਾ, "ਜਾਣਦੇ ਹੋ ਤੁਹਾਡੇ ਅਸਲੀ ਮਾਤਾ-ਪਿਤਾ ਦੀ ਮੌਤ ਦੀ ਗੁਨਾਹਗਾਰ ਕੌਣ ਹੈ? ਇਹ ਲਕਸ਼ਮੀ। ਉਸ ਨੇ ਤੇ ਉਸ ਦੇ ਪਤੀ ਰੋਹਨ ਨੇ ਮਿਲ ਕੇ ਤੁਹਾਡੇ ਅਸਲੀ ਮਾਂ-ਬਾਪ ਨੂੰ ਮਾਰਿਆ ਸੀ। ਉਸ ਨੇ ਤੁਹਾਨੂੰ ਸਿਰਫ਼ ਇਸ ਲਈ ਪਾਲਿਆ ਤਾਂ ਜੋ ਆਪਣੇ ਪਾਪਾਂ ਦਾ ਬੋਝ ਘੱਟ ਕਰ ਸਕੇ।" ਰੌਸ਼ਨ, ਅਰਜਨ ਤੇ ਕਬੀਰ, ਜੋ ਅਜੇ ਦੁਨੀਆ ਦੀ ਚਾਲਬਾਜ਼ੀ ਤੋਂ ਅਣਜਾਣ ਸਨ, ਉਸ ਝੂਠੇ ਸੱਚ ਨੂੰ ਸੱਚ ਮੰਨ ਬੈਠੇ। ਉਹਨਾਂ ਦੇ ਦਿਲਾਂ ਵਿੱਚ ਸਾਲਾਂ ਤੋਂ ਪਲ ਰਿਹਾ ਪਿਆਰ ਪਲ ਭਰ ਵਿੱਚ ਨਫ਼ਰਤ ਵਿੱਚ ਬਦਲ ਗਿਆ। ਉਹ ਉਸੇ ਰਾਤ ਗੁੱਸੇ ਵਿੱਚ ਭਰੇ ਹੋਏ ਲਕਸ਼ਮੀ ਦੀ ਕੋਠੜੀ ਵਿੱਚ ਪਹੁੰਚੇ। ਲਕਸ਼ਮੀ ਨੇ ਜਿਵੇਂ ਹੀ ਦੇਖਿਆ ਉਸ ਦੇ ਤਿੰਨੋਂ ਪੁੱਤਰ ਆਏ ਹਨ, ਉਸ ਨੇ ਬਿਮਾਰੀ ਦੀ ਹਾਲਤ ਵਿੱਚ ਵੀ ਮੁਸਕਰਾ ਕੇ ਉਹਨਾਂ ਨੂੰ ਕੋਲ ਬੁਲਾਉਣਾ ਚਾਹਿਆ, "ਮੇਰੇ ਬੱਚਿਓ, ਤੁਸੀਂ ਆ ਗਏ? ਦੇਖੋ, ਮਾਂ ਨੇ ਤੁਹਾਡੇ ਲਈ ਖੀਰ ਬਣਾਈ ਹੈ।" ਤਦ ਹੀ ਰੌਸ਼ਨ ਨੇ ਗੁੱਸੇ ਵਿੱਚ ਖੀਰ ਦੀ ਥਾਲੀ ਨੂੰ ਇੱਕ ਝਟਕੇ ਨਾਲ ਪੈਰ ਮਾਰ ਦਿੱਤਾ। "ਬੱਸ ਕਰੋ, ਸਾਨੂੰ ਸਭ ਪਤਾ ਚੱਲ ਗਿਆ ਹੈ ਕਿ ਤੁਸੀਂ ਕਿੰਨੀ ਵੱਡੀ ਧੋਖੇਬਾਜ਼ ਹੋ। ਤੁਸੀਂ ਸਿਰਫ਼ ਆਪਣੇ ਪਾਪ ਛੁਪਾਉਣ ਲਈ ਸਾਡਾ ਇਸਤੇਮਾਲ ਕੀਤਾ।" ਰੌਸ਼ਨ ਨੇ ਕੜਵਾਹਟ ਨਾਲ ਕਿਹਾ। ਲਕਸ਼ਮੀ ਸੁੰਨ ਰਹਿ ਗਈ। ਉਸ ਨੂੰ ਆਪਣੀਆਂ ਅੱਖਾਂ 'ਤੇ ਯਕੀਨ ਨਹੀਂ ਸੀ ਆ ਰਿਹਾ ਕਿ ਇਹ ਉਹੀ ਬੱਚੇ ਹਨ ਜਿਨ੍ਹਾਂ ਨੂੰ ਉਸ ਨੇ ਆਪਣੇ ਖੂਨ-ਪਸੀਨੇ ਨਾਲ ਸਿੰਜਿਆ ਸੀ। ਅਰਜਨ ਨੇ ਚਿੱਲਾ ਕੇ ਕਿਹਾ, "ਅੱਜ ਤੋਂ ਸਾਡਾ ਤੇ ਤੁਹਾਡਾ ਰਿਸ਼ਤਾ ਬਿਲਕੁਲ ਖ਼ਤਮ। ਸਾਨੂੰ ਫੇਰ ਕਦੇ ਆਪਣੀ ਮਨਹੂਸ ਸ਼ਕਲ ਨਾ ਦਿਖਾਉਣਾ।" ਲਕਸ਼ਮੀ ਨੇ ਰੋਂਦਿਆਂ ਉਹਨਾਂ ਦਾ ਹੱਥ ਫੜਨਾ ਚਾਹਿਆ, "ਬੇਟਾ, ਇੱਕ ਵਾਰ ਮੇਰੀ ਗੱਲ ਤਾਂ ਸੁਣੋ। ਮੈਂ ਤੁਹਾਨੂੰ ਆਪਣੀ ਕੁੱਖੋਂ ਨਹੀਂ ਜਨਮਿਆ।
ਪਰ ਆਪਣੀ ਜਾਨ ਤੋਂ ਵੱਧ ਕੇ ਪਿਆਰ ਕੀਤਾ ਹੈ।" ਲੇਕਿਨ ਉਹਨਾਂ ਤਿੰਨਾਂ ਦੇ ਸਿਰ 'ਤੇ ਨਫ਼ਰਤ ਦਾ ਖ਼ੂਨ ਸਵਾਰ ਸੀ। ਉਹ ਆਪਣੀਆਂ ਪੋਟਲੀਆਂ ਉਠਾ ਕੇ ਉਸ ਬਿਮਾਰ ਤੇ ਬੇਸਹਾਰਾ ਔਰਤ ਨੂੰ ਇਕੱਲਿਆਂ ਛੱਡ ਕੇ ਹਨੇਰੀ ਰਾਤ ਵਿੱਚ ਨਿਕਲ ਗਏ। ਕਬੀਰ ਨੇ ਜਾਂਦੇ-ਜਾਂਦੇ ਮੁੜ ਕੇ ਕਿਹਾ, "ਇੱਕ ਦਿਨ ਮੈਂ ਇੰਨਾ ਵੱਡਾ ਆਦਮੀ ਬਣਾਂਗਾ ਕਿ ਤੁਹਾਡੀ ਇਸ ਅਸਲੀਅਤ ਦਾ ਜਵਾਬ ਦੇ ਸਕਾਂ।" ਅਗਲੇ 10 ਸਾਲ ਲਕਸ਼ਮੀ ਲਈ ਕਿਸੇ ਜਿਉਂਦੀ ਮੌਤ ਤੋਂ ਘੱਟ ਨਹੀਂ ਸਨ। ਉਹ ਫਿਰ ਤੋਂ ਇਕੱਲੀ ਰਹਿ ਗਈ। ਉਸ ਦਾ ਸਰੀਰ ਹੋਰ ਵੀ ਬੁੱਢਾ ਤੇ ਜਰਜਰ ਹੋ ਗਿਆ। ਉਹ ਇੱਕ-ਇੱਕ ਪੈਸੇ ਲਈ ਮੁਹਤਾਜ ਹੋ ਗਈ। ਬਸਤੀ ਦੇ ਲੋਕ ਉਸ ਨੂੰ ਪਾਗਲ ਬੁੱਢੀ ਕਹਿਣ ਲੱਗੇ, ਕਿਉਂਕਿ ਉਹ ਰੋਜ਼ ਉਸੇ ਮੋੜ 'ਤੇ ਟੱਕ ਲਗਾਈ ਬੈਠੀ ਰਹਿੰਦੀ ਸੀ, ਜਿੱਥੋਂ ਉਸ ਦੇ ਪੁੱਤਰ ਉਸ ਨੂੰ ਠੁਕਰਾ ਕੇ ਗਏ ਸਨ। ਉਸ ਨੇ ਰੋਹਨ ਦੀ ਪੁਰਾਣੀ ਘੜੀ ਅੱਜ ਵੀ ਆਪਣੇ ਗੁੱਟ 'ਤੇ ਬੰਨ੍ਹ ਰੱਖੀ ਸੀ। ਉਹ ਘੜੀ ਜੋ ਬੰਦ ਹੋ ਚੁੱਕੀ ਸੀ, ਬਿਲਕੁਲ ਲਕਸ਼ਮੀ ਦੀਆਂ ਉਮੀਦਾਂ ਵਾਂਗ। ਵਕਤ ਦੀ ਚੱਕੀ ਚੱਲਦੀ ਰਹੀ ਤੇ ਲਕਸ਼ਮੀ ਦੀ ਜ਼ਿੰਦਗੀ ਦੀ ਸ਼ਾਮ ਹੋਰ ਵੀ ਧੁੰਦਲੀ ਹੋ ਗਈ। ਉਹ 60 ਸਾਲਾਂ ਦੀ ਹੋ ਚੁੱਕੀ ਸੀ। ਉਸ ਦੀਆਂ ਅੱਖਾਂ ਦੀ ਰੌਸ਼ਨੀ ਘਟ ਗਈ ਸੀ। ਉਹ ਬੜੀ ਮੁਸ਼ਕਲ ਨਾਲ ਚੱਲ ਪਾਉਂਦੀ ਸੀ। ਜਿਸ ਚੁੱਲ੍ਹੇ 'ਤੇ ਉਹ ਕਦੇ ਪਕਵਾਨ ਬਣਾਉਂਦੀ ਸੀ, ਹੁਣ ਉੱਥੇ ਸਿਰਫ਼ ਇੱਕ ਛੋਟਾ ਜਿਹਾ ਮਿੱਟੀ ਦਾ ਬਰਤਨ ਰਹਿੰਦਾ ਸੀ, ਜਿਸ ਵਿੱਚ ਉਹ ਦੋ ਵਕਤ ਦੀਆਂ ਸੁੱਕੀਆਂ ਰੋਟੀਆਂ ਸੇਕ ਲੈਂਦੀ ਸੀ। ਗਲੀ ਦੇ ਲੋਕ ਉਸ ਨੂੰ ਬਿਮਾਰ ਬੁੱਢੀ ਕਹਿ ਕੇ ਪੁਕਾਰਦੇ ਸੀ। ਉਹ ਅਕਸਰ ਰਾਤ ਦੇ ਸੰਨਾਟੇ ਵਿੱਚ ਬੁੜਬੁੜਾਉਂਦੀ, "ਰੌਸ਼ਨ, ਅਰਜਨ, ਕੀ ਤੁਹਾਨੂੰ ਅੱਜ ਵੀ ਖੀਰ ਪਸੰਦ ਹੈ?" ਉਸ ਕੋਲ ਕੁਝ ਨਹੀਂ ਬਚਿਆ ਸੀ, ਸਿਵਾਏ ਉਹਨਾਂ ਯਾਦਾਂ ਦੇ ਜੋ ਜ਼ਹਿਰ ਵਾਂਗ ਉਸ ਨੂੰ ਅੰਦਰੋਂ ਕੱਟ ਰਹੀਆਂ ਸਨ। ਦੂਜੇ ਪਾਸੇ ਸ਼ਹਿਰ ਵਿੱਚ ਉਹ ਤਾਕਤਵਰ ਬਿਲਡਰ ਹੁਣ ਆਪਣੀਆਂ ਆਖ਼ਰੀ ਸਾਹਾਂ ਗਿਣ ਰਿਹਾ ਸੀ। ਮੌਤ ਦੇ ਡਰ ਨੇ ਉਸ ਦੇ ਅੰਦਰਲੇ ਜ਼ਮੀਰ ਨੂੰ ਜਗਾ ਦਿੱਤਾ ਸੀ। ਉਸ ਨੇ ਕੰਬਦੇ ਹੱਥਾਂ ਨਾਲ ਰੌਸ਼ਨ, ਅਰਜਨ ਤੇ ਕਬੀਰ ਨੂੰ ਆਪਣੇ ਕੋਲ ਬੁਲਾਇਆ। "ਮੈਂ ਤੁਹਾਡੇ ਨਾਲ ਬਹੁਤ ਵੱਡਾ ਝੂਠ ਬੋਲਿਆ ਸੀ। ਲਕਸ਼ਮੀ ਨੇ ਤੁਹਾਡੇ ਮਾਤਾ-ਪਿਤਾ ਨੂੰ ਨਹੀਂ ਮਾਰਿਆ ਸੀ, ਸਗੋਂ ਉਸ ਨੇ ਆਪਣੀ ਮਮਤਾ ਦੀ ਬਲੀ ਦਿੱਤੀ ਸੀ, ਤਾਂ ਜੋ ਤੁਸੀਂ ਲੋਕ ਪੜ੍ਹ ਸਕੋ। ਜ਼ਮੀਨ, ਘਰ ਸਭ ਮੈਂ ਧੋਖੇ ਨਾਲ ਖੋਹਿਆ ਸੀ।" ਬਿਲਡਰ ਨੇ ਖੰਘਦੇ ਹੋਏ ਕਿਹਾ ਤੇ ਆਪਣੀ ਅਲਮਾਰੀ ਦੀ ਚਾਬੀ ਦਿੱਤੀ, ਜਿਸ ਵਿੱਚ ਸਾਰੇ ਅਸਲੀ ਦਸਤਾਵੇਜ਼ ਰੱਖੇ ਸਨ। ਇਹ ਸੁਣਦਿਆਂ ਹੀ ਤਿੰਨੋਂ ਭਰਾਵਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਜਿਸ ਔਰਤ ਨੂੰ ਉਹਨਾਂ ਨੇ ਅਪਸ਼ਗਨ ਤੇ ਕਾਤਲ ਕਹਿ ਕੇ ਛੱਡਿਆ ਸੀ, ਉਹ ਤਾਂ ਉਹਨਾਂ ਦੀ ਅਸਲੀ ਰੱਖਿਅਕ ਸੀ। ਰੌਸ਼ਨ ਦੀਆਂ ਅੱਖਾਂ ਵਿੱਚ ਖ਼ੂਨ ਉਤਰ ਆਇਆ। ਅਰਜਨ ਸਿਸਕਣ ਲੱਗਾ ਤੇ ਕਬੀਰ ਨੇ ਕੰਧ 'ਤੇ ਹੱਥ ਮਾਰਦਿਆਂ ਚਿੱਲਾ ਕੇ ਕਿਹਾ, "ਅਸੀਂ ਇਹ ਕੀ ਕਰ ਦਿੱਤਾ? ਅਸੀਂ ਆਪਣੀ ਹੀ ਮਾਂ ਦਾ ਗਲਾ ਘੁੱਟ ਦਿੱਤਾ!"
ਉਹਨਾਂ ਕੋਲ ਹੁਣ ਦੌਲਤ ਸੀ, ਸ਼ੋਹਰਤ ਸੀ, ਪਰ ਰੂਹ ਵਿੱਚ ਇੱਕ ਅਜਿਹਾ ਜ਼ਖ਼ਮ ਹੋ ਗਿਆ ਸੀ ਜਿਸ ਨੂੰ ਕੋਈ ਮੱਲ੍ਹਮ ਨਹੀਂ ਭਰ ਸਕਦਾ ਸੀ। ਅਗਲੇ ਦਿਨ ਉਸ ਪੁਰਾਣੀ ਤੇ ਧੂੜ ਭਰੀ ਬਸਤੀ ਵਿੱਚ ਇੱਕ ਅਜਿਹਾ ਨਜ਼ਾਰਾ ਦਿਸਿਆ ਜੋ ਉੱਥੋਂ ਦੇ ਲੋਕਾਂ ਨੇ ਕਦੇ ਨਹੀਂ ਦੇਖਿਆ ਸੀ। ਤਿੰਨ ਚਮਕਦੀਆਂ ਕਾਲੀਆਂ ਰੋਲਸ ਰੌਇਸ ਗੱਡੀਆਂ ਚਿੱਕੜ ਭਰੇ ਰਸਤਿਆਂ ਤੋਂ ਹੁੰਦੀਆਂ ਹੋਈਆਂ ਲਕਸ਼ਮੀ ਦੀ ਉਸ ਟੁੱਟੀ ਹੋਈ ਝੌਂਪੜੀ ਦੇ ਸਾਹਮਣੇ ਆ ਕੇ ਰੁਕੀਆਂ। ਗੱਡੀਆਂ ਦੀ ਚਮਕ ਦੇਖ ਕੇ ਬਸਤੀ ਦੇ ਬੱਚੇ ਤੇ ਵੱਡੇ ਸਭ ਆਪਣੀ ਜਗ੍ਹਾ ਥੰਮ ਗਏ। ਗੱਡੀ ਦੇ ਦਰਵਾਜ਼ੇ ਖੁੱਲ੍ਹੇ ਤੇ ਉਹਨਾਂ ਵਿੱਚੋਂ ਤਿੰਨ ਪ੍ਰਭਾਵਸ਼ਾਲੀ ਵਿਅਕਤੀ ਬਾਹਰ ਨਿਕਲੇ। ਲੇਕਿਨ ਉਹਨਾਂ ਦੇ ਚਿਹਰੇ 'ਤੇ ਕੋਈ ਹੰਕਾਰ ਨਹੀਂ ਸੀ, ਕੇਵਲ ਡੂੰਘਾ ਦੁੱਖ ਤੇ ਸ਼ਰਮਿੰਦਗੀ ਸੀ। ਲਕਸ਼ਮੀ ਉਸ ਵਕਤ ਆਪਣੀ ਝੌਂਪੜੀ ਦੇ ਬਾਹਰ ਇੱਕ ਪੱਥਰ 'ਤੇ ਬੈਠੀ ਸੀ। ਉਸ ਦੇ ਹੱਥ ਵਿੱਚ ਇੱਕ ਪੁਰਾਣੀ ਪਾਟੀ ਹੋਈ ਚੁੰਨੀ ਸੀ। ਰੌਸ਼ਨ ਨੇ ਜਿਵੇਂ ਹੀ ਆਪਣੀ ਮਾਂ ਨੂੰ ਉਸ ਜਰਜਰ ਹਾਲਤ ਵਿੱਚ ਦੇਖਿਆ, ਉਹ ਭੱਜ ਕੇ ਉਸ ਕੋਲ ਪਹੁੰਚਿਆ ਤੇ ਉੱਥੇ ਹੀ ਚਿੱਕੜ ਵਿੱਚ ਗੋਡਿਆਂ ਭਾਰ ਡਿੱਗ ਪਿਆ। "ਮਾਂ, ਮੈਨੂੰ ਮਾਰ ਲਓ ਮਾਂ, ਮੈਂ ਅਪਰਾਧੀ ਹਾਂ। ਮੈਂ ਆਪਣੀ ਮਾਂ 'ਤੇ ਸ਼ੱਕ ਕੀਤਾ। ਮੈਂ ਜਿਊਣ ਦੇ ਲਾਇਕ ਨਹੀਂ ਹਾਂ।" ਰੌਸ਼ਨ ਨੇ ਲਕਸ਼ਮੀ ਦੇ ਪੈਰ ਫੜ ਕੇ ਜ਼ੋਰ-ਜ਼ੋਰ ਨਾਲ ਰੋਂਦਿਆਂ ਕਿਹਾ। ਅਰਜਨ ਤੇ ਕਬੀਰ ਵੀ ਉਸ ਦੇ ਕੋਲ ਚਿੱਕੜ ਵਿੱਚ ਹੀ ਬੈਠ ਗਏ ਤੇ ਫੁੱਟ-ਫੁੱਟ ਕੇ ਰੋਣ ਲੱਗੇ। ਲਕਸ਼ਮੀ ਨੇ ਆਪਣੀ ਕੰਬਦੀ ਉਂਗਲ ਨਾਲ ਰੌਸ਼ਨ ਦਾ ਚਿਹਰਾ ਛੂਹਿਆ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਤਾਂ ਨਹੀਂ ਨਿਕਲੇ, ਪਰ ਆਵਾਜ਼ ਵਿੱਚ ਦਰਦ ਦਾ ਦਰਿਆ ਸੀ। "ਮੈਂ ਤੁਹਾਨੂੰ ਕਦੋਂ ਦਾ ਮਾਫ਼ ਕਰ ਚੁੱਕੀ ਸੀ ਬੱਚਿਓ, ਪਰ ਮੇਰਾ ਦਿਲ ਉਸ ਦਿਨ ਟੁੱਟ ਗਿਆ ਸੀ ਜਦੋਂ ਤੁਸੀਂ ਮੇਰੀ ਮਮਤਾ ਨੂੰ ਹੀ ਝੁਠਲਾ ਦਿੱਤਾ ਸੀ। ਮੈਨੂੰ ਤੁਹਾਡੀਆਂ ਗੱਡੀਆਂ ਨਹੀਂ ਚਾਹੀਦੀਆਂ ਸਨ, ਮੈਨੂੰ ਬੱਸ ਤੁਹਾਡਾ ਯਕੀਨ ਚਾਹੀਦਾ ਸੀ," ਉਸਨੇ ਰੋਂਦੀ ਹੋਈ ਆਵਾਜ਼ ਵਿੱਚ ਕਿਹਾ। ਕਬੀਰ ਨੇ ਆਪਣਾ ਸਿਰ ਲਕਸ਼ਮੀ ਦੀ ਗੋਦ ਵਿੱਚ ਰੱਖ ਦਿੱਤਾ ਤੇ ਬੋਲਿਆ, "ਮਾਂ, ਅਸੀਂ ਤੁਹਾਨੂੰ ਵਾਪਸ ਲੈਣ ਆਏ ਹਾਂ। ਹੁਣ ਤੁਸੀਂ ਇਸ ਨਰਕ ਵਿੱਚ ਇੱਕ ਪਲ ਵੀ ਨਹੀਂ ਰਹੋਗੇ। ਮੈਂ ਆਪਣਾ ਕੇਸ ਖੁਦ ਲੜਾਂਗਾ ਤੇ ਉਸ ਬਿਲਡਰ ਦੇ ਖਾਨਦਾਨ ਤੋਂ ਪਾਈ-ਪਾਈ ਦਾ ਹਿਸਾਬ ਲਵਾਂਗਾ, ਜਿਸ ਨੇ ਸਾਨੂੰ ਤੁਹਾਡੇ ਤੋਂ ਦੂਰ ਕੀਤਾ।" ਲਕਸ਼ਮੀ ਨੇ ਸਭ ਨੂੰ ਉਠਾਇਆ ਤੇ ਉਹਨਾਂ ਦੇ ਮੱਥੇ ਚੁੰਮੇ। "ਮਾਂ ਆਪਣੇ ਬੱਚਿਆਂ ਨਾਲ ਨਫ਼ਰਤ ਨਹੀਂ ਕਰ ਸਕਦੀ, ਚਾਹੇ ਉਹ ਕਿੰਨੇ ਵੀ ਵੱਡੇ ਅਪਰਾਧੀ ਕਿਉਂ ਨਾ ਬਣ ਜਾਣ," ਉਸਨੇ ਕਿਹਾ। ਉਹ ਤਿੰਨੋਂ ਉਸ ਨੂੰ ਸਹਾਰਾ ਦੇ ਕੇ ਸ਼ਾਨਦਾਰ ਗੱਡੀ ਵੱਲ ਲੈ ਗਏ। ਪੂਰੀ ਬਸਤੀ ਤਮਾਸ਼ਬੀਨ ਬਣੀ ਦੇਖਦੀ ਰਹੀ ਕਿ ਕਿਵੇਂ ਇੱਕ ਦੁਤਕਾਰੀ ਹੋਈ ਬੁੱਢੀ ਔਰਤ ਅੱਜ ਇੱਕ ਰਾਣੀ ਵਾਂਗ ਵਿਦਾ ਹੋ ਰਹੀ ਸੀ। ਸ਼ਹਿਰ ਪਹੁੰਚ ਕੇ ਤਿੰਨੋਂ ਭਰਾਵਾਂ ਨੇ ਆਪਣੇ ਸਭ ਤੋਂ ਵੱਡੇ ਬੰਗਲੇ ਦਾ ਨਾਂ ਲਕਸ਼ਮੀ ਨਿਵਾਸ ਰੱਖਿਆ। ਲੇਕਿਨ ਲਕਸ਼ਮੀ ਨੇ ਚੈਨ ਨਾਲ ਬੈਠਣਾ ਪਸੰਦ ਨਹੀਂ ਕੀਤਾ। ਉਸਨੇ ਆਪਣੇ ਪੁੱਤਰਾਂ ਨੂੰ ਕਿਹਾ, "ਜੇਕਰ ਸੱਚਮੁੱਚ ਪਸ਼ਚਾਤਾਪ ਕਰਨਾ ਚਾਹੁੰਦੇ ਹੋ ਤਾਂ ਮੇਰੇ ਨਾਮ 'ਤੇ ਇੱਕ ਲਕਸ਼ਮੀ ਮੈਮੋਰੀਅਲ ਆਸ਼ਰਮ ਬਣਵਾਓ।
ਜਿੱਥੇ ਕਿਸੇ ਵੀ ਅਨਾਥ ਬੱਚੇ ਨੂੰ ਉਸ ਦੀ ਮਾਂ ਤੋਂ ਦੂਰ ਨਾ ਕੀਤਾ ਜਾਵੇ ਤੇ ਕੋਈ ਭੁੱਖਾ ਨਾ ਸੌਂਵੇ। ਅੱਜ ਲਕਸ਼ਮੀ ਉਸੇ ਆਸ਼ਰਮ ਦੀ ਰਸੋਈ ਸੰਭਾਲਦੀ ਹੈ, ਲੇਕਿਨ ਹੁਣ ਉਸ ਕੋਲ ਹਜ਼ਾਰਾਂ ਬੱਚੇ ਹਨ। ਉਸ ਦੇ ਤਿੰਨੋਂ ਪੁੱਤਰ ਹਰ ਸ਼ਾਮ ਉਸ ਦੇ ਹੱਥ ਦੀ ਉਹੀ ਸਾਦੀ ਰੋਟੀ ਖਾਣ ਆਉਂਦੇ ਹਨ। ਰੋਹਨ ਦੀ ਪੁਰਾਣੀ ਤਸਵੀਰ ਹੁਣ ਆਸ਼ਰਮ ਦੇ ਮੁੱਖ ਦਰਵਾਜ਼ੇ 'ਤੇ ਲੱਗੀ ਹੈ, ਜਿਵੇਂ ਮੁਸਕਰਾ ਕੇ ਕਹਿ ਰਹੀ ਹੋਵੇ ਕਿ ਪਿਆਰ ਤੇ ਸੱਚਾਈ ਦੀ ਕਦੇ ਵੀ ਹਾਰ ਨਹੀਂ ਹੁੰਦੀ। ਹਾਂਜੀ ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ? ਆਪਣੀ ਰਾਏ comment ਬਾਕਸ ਵਿੱਚ ਜ਼ਰੂਰ ਰੱਖਣਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।